ਬਈ ਮੈਨੂੰ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਦਾ ਕੋਈ ਕਰੈਕਟਰ ਨਹੀਂ ਹੈ। ਮੈਨੂੰ ਅੱਜ ਵੀ ਯਾਦ ਹੈ, 2015 ਦੇ ਅੰਦਰ ਜਦੋਂ ਅਕਾਲੀ ਦਲ ਦੀ ਸਰਕਾਰ 'ਚ ਸੁਖਪਾਲ ਖਹਿਰਾ ਦੇ ਉੱਪਰ ਇਹ ਪਰਚਾ ਦਰਜ ਕੀਤਾ ਗਿਆ ਸੀ, ਉਸ ਵਕਤ ਸੁਖਪਾਲ ਖਹਿਰਾ ਆਮ ਆਦਮੀ ਪਾਰਟੀ ਦਾ ਮੋਢੀ ਲੀਡਰ ਸੀ ਤੇ ਉਸ ਵਕਤ ਸਾਰੀ ਆਮ ਆਦਮੀ ਪਾਰਟੀ, ਸਾਰੇ ਕੇਜਰੀਵਾਲ ਦੇ ਚੇਲੇ ਉਹ ਸੜਕਾਂ ਤੇ ਦੁਹਾਈ ਦੇ ਰਹੇ ਸੀ ਕਿ ਇਹ ਝੂਠਾ ਪਰਚਾ, ਗਲਤ ਪਰਚਾ, ਅਸੀਂ ਸਾਰੀ ਇਨਕੁਆਇਰੀ ਕਰਾ ਲਈ, ਅਸੀਂ ਸਾਰੀ ਤਫਤੀਸ਼ ਕਰਾ ਲਈ, ਇਹ ਹਮਾਰੇ ਨੇਤਾ ਕੇ ਉੱਪਰ ਗਲਤ ਪਰਚਾ। ਬਈ ਅੱਜ ਉਹੀ ਆਮ ਆਦਮੀ ਪਾਰਟੀ ਤੇ ਉਹੀ ਸੁਖਪਾਲ ਖਹਿਰਾ, ਤੇ ਇਹ ਜਿਹੜਾ ਪਰਚਾ ਹੈ, ਇਹ ਹੁਣ ਝੂਠੇ ਤੋਂ ਸੱਚਾ ਤੇ ਸੱਚੇ ਤੋਂ ਝੂਠਾ, ਇਹ ਕਿੱਦਾਂ ਬਣਦਾ ਪਿਆ ਹੈ? ਲੇਕਿਨ ਮੈਂ ਇਹ ਗੱਲ ਮਹਿਸੂਸ ਕਰਦਾ ਹਾਂ ਕਿ ਇੱਕ ਚੁਣੇ ਹੋਏ ਐਮਐਲਏ ਦੇ ਘਰ ਜਿਸ ਵਕਤ ਸਵੇਰ ਦੇ 5 ਵਜੇ ਪੁਲਿਸ ਜਿਸ ਤਰੀਕੇ ਨਾਲ ਦਸਤਕ ਦਿੰਦੀ ਹੈ, ਜਿਸ ਤਰੀਕੇ ਨਾਲ ਐਂਟਰ ਕਰਦੀ ਹੈ, ਇਹ ਆਮ ਆਦਮੀ ਪਾਰਟੀ ਵਾਲਿਓ, ਇਹ ਜਿਹੜੀ ਪਿਰਤ ਤੁਸੀਂ ਪਾਈ ਹੈ ਨਾ, ਤੁਹਾਨੂੰ ਵੀ ਬੜੀ ਮਹਿੰਗੀ ਪੈਣੀ ਜੇ। ਇਹ ਪੁਲਿਸ ਨੇ ਹੁਣ ਤੁਹਾਡੇ ਘਰਾਂ 'ਚ ਵੀ ਇਦਾਂ ਹੀ ਵੜਨਾ, ਜਿੱਦਾਂ ਦੂਜਿਆਂ ਦੇ ਘਰਾਂ 'ਚ ਤੁਸੀਂ ਵੜ ਰਹੇ ਹੋ। ਬਈ ਮੈਨੂੰ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਦਾ ਕੋਈ ਕਰੈਕਟਰ ਨਹੀਂ ਹੈ। ਮੈਨੂੰ ਅੱਜ ਵੀ ਯਾਦ ਹੈ, 2015 ਦੇ ਅੰਦਰ ਜਦੋਂ ਅਕਾਲੀ ਦਲ ਦੀ ਸਰਕਾਰ 'ਚ ਸੁਖਪਾਲ ਖਹਿਰਾ ਦੇ ਉੱਪਰ ਇਹ ਪਰਚਾ ਦਰਜ ਕੀਤਾ ਗਿਆ ਸੀ, ਉਸ ਵਕਤ ਸੁਖਪਾਲ ਖਹਿਰਾ ਆਮ ਆਦਮੀ ਪਾਰਟੀ ਦਾ ਮੋਢੀ ਲੀਡਰ ਸੀ ਤੇ ਉਸ ਵਕਤ ਸਾਰੀ ਆਮ ਆਦਮੀ ਪਾਰਟੀ, ਸਾਰੇ ਕੇਜਰੀਵਾਲ ਦੇ ਚੇਲੇ ਉਹ ਸੜਕਾਂ ਤੇ ਦੁਹਾਈ ਦੇ ਰਹੇ ਸੀ ਕਿ ਇਹ ਝੂਠਾ ਪਰਚਾ, ਗਲਤ ਪਰਚਾ, ਅਸੀਂ ਸਾਰੀ ਇਨਕੁਆਇਰੀ ਕਰਾ ਲਈ, ਅਸੀਂ ਸਾਰੀ ਤਫਤੀਸ਼ ਕਰਾ ਲਈ, ਇਹ ਹਮਾਰੇ ਨੇਤਾ ਕੇ ਉੱਪਰ ਗਲਤ ਪਰਚਾ। ਬਈ ਅੱਜ ਉਹੀ ਆਮ ਆਦਮੀ ਪਾਰਟੀ ਤੇ ਉਹੀ ਸੁਖਪਾਲ ਖਹਿਰਾ, ਤੇ ਇਹ ਜਿਹੜਾ ਪਰਚਾ ਹੈ, ਇਹ ਹੁਣ ਝੂਠੇ ਤੋਂ ਸੱਚਾ ਤੇ ਸੱਚੇ ਤੋਂ ਝੂਠਾ, ਇਹ ਕਿੱਦਾਂ ਬਣਦਾ ਪਿਆ ਹੈ? ਲੇਕਿਨ ਮੈਂ ਇਹ ਗੱਲ ਮਹਿਸੂਸ ਕਰਦਾ ਹਾਂ ਕਿ ਇੱਕ ਚੁਣੇ ਹੋਏ ਐਮਐਲਏ ਦੇ ਘਰ ਜਿਸ ਵਕਤ ਸਵੇਰ ਦੇ 5 ਵਜੇ ਪੁਲਿਸ ਜਿਸ ਤਰੀਕੇ ਨਾਲ ਦਸਤਕ ਦਿੰਦੀ ਹੈ, ਜਿਸ ਤਰੀਕੇ ਨਾਲ ਐਂਟਰ ਕਰਦੀ ਹੈ, ਇਹ ਆਮ ਆਦਮੀ ਪਾਰਟੀ ਵਾਲਿਓ, ਇਹ ਜਿਹੜੀ ਪਿਰਤ ਤੁਸੀਂ ਪਾਈ ਹੈ ਨਾ, ਤੁਹਾਨੂੰ ਵੀ ਬੜੀ ਮਹਿੰਗੀ ਪੈਣੀ ਜੇ। ਇਹ ਪੁਲਿਸ ਨੇ ਹੁਣ ਤੁਹਾਡੇ ਘਰਾਂ 'ਚ ਵੀ ਇਦਾਂ ਹੀ ਵੜਨਾ, ਜਿੱਦਾਂ ਦੂਜਿਆਂ ਦੇ ਘਰਾਂ 'ਚ ਤੁਸੀਂ ਵੜ ਰਹੇ ਹੋ। ਬਈ ਮੈਨੂੰ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਦਾ ਕੋਈ ਕਰੈਕਟਰ ਨਹੀਂ ਹੈ। ਮੈਨੂੰ ਅੱਜ ਵੀ ਯਾਦ ਹੈ, 2015 ਦੇ ਅੰਦਰ ਜਦੋਂ ਅਕਾਲੀ ਦਲ ਦੀ ਸਰਕਾਰ 'ਚ ਸੁਖਪਾਲ ਖਹਿਰਾ ਦੇ ਉੱਪਰ ਇਹ ਪਰਚਾ ਦਰਜ ਕੀਤਾ ਗਿਆ ਸੀ, ਉਸ ਵਕਤ ਸੁਖਪਾਲ ਖਹਿਰਾ ਆਮ ਆਦਮੀ ਪਾਰਟੀ ਦਾ ਮੋਢੀ ਲੀਡਰ ਸੀ ਤੇ ਉਸ ਵਕਤ ਸਾਰੀ ਆਮ ਆਦਮੀ ਪਾਰਟੀ, ਸਾਰੇ ਕੇਜਰੀਵਾਲ ਦੇ ਚੇਲੇ ਉਹ ਸੜਕਾਂ ਤੇ ਦੁਹਾਈ ਦੇ ਰਹੇ ਸੀ ਕਿ ਇਹ ਝੂਠਾ ਪਰਚਾ, ਗਲਤ ਪਰਚਾ, ਅਸੀਂ ਸਾਰੀ ਇਨਕੁਆਰੀ ਕਰਾ ਲਈ, ਅਸੀਂ ਸਾਰੀ ਤਫਤੀਸ਼ ਕਰਾ ਲਈ, ਇਹ ਹਮਾਰੇ ਨੇਤਾ ਕੇ ਉੱਪਰ ਗਲਤ ਪਰਚਾ। ਬਈ ਅੱਜ ਉਹੀ ਆਮ ਆਦਮੀ ਪਾਰਟੀ ਤੇ ਉਹੀ ਸੁਖਪਾਲ ਖਹਿਰਾ, ਤੇ ਇਹ ਜਿਹੜਾ ਪਰਚਾ ਹੈ, ਇਹ ਹੁਣ ਝੂਠੇ ਤੋਂ ਸੱਚਾ ਤੇ ਸੱਚੇ ਤੋਂ ਝੂਠਾ, ਇਹ ਕਿੱਦਾਂ ਬਣਦਾ ਪਿਆ ਹੈ? ਲੇਕਿਨ ਮੈਂ ਇਹ ਗੱਲ ਮਹਿਸੂਸ ਕਰਦਾ ਹਾਂ ਕਿ ਇੱਕ ਚੁਣੇ ਹੋਏ ਐਮਐਲਏ ਦੇ ਘਰ ਜਿਸ ਵਕਤ ਸਵੇਰ ਦੇ 5 ਵਜੇ ਪੁਲਿਸ ਜਿਸ ਤਰੀਕੇ ਨਾਲ ਦਸਤਕ ਦਿੰਦੀ ਹੈ, ਜਿਸ ਤਰੀਕੇ ਨਾਲ ਐਂਟਰ ਕਰਦੀ ਹੈ, ਇਹ ਆਮ ਆਦਮੀ ਪਾਰਟੀ ਵਾਲਿਓ, ਇਹ ਜਿਹੜੀ ਪਿਰਤ ਤੁਸੀਂ ਪਾਈ ਹੈ ਨਾ, ਤੁਹਾਨੂੰ ਵੀ ਬੜੀ ਮਹਿੰਗੀ ਪੈਣੀ ਜੇ। ਇਹ ਪੁਲਿਸ ਨੇ ਹੁਣ ਤੁਹਾਡੇ ਘਰਾਂ 'ਚ ਵੀ ਇਦਾਂ ਹੀ ਵੜਨਾ ਜਿੱਦਾਂ ਦੂਜਿਆਂ ਦੇ ਘਰਾਂ 'ਚ ਤੁਸੀਂ ਵੜ ਰਹੇ ਹੋ।